NNR news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਲਗਾਤਾਰ ਦਰਿਆ ਸਤਲੁਜ ਦੀ ਤੁਹਾਡੇ ਤੱਕ ਅਪਡੇਟ ਦੇ ਰਹੇ ਹਾਂ। ਇਸ ਵਕਤ ਦੀਆਂ ਬ੍ਰੇਕਿੰਗ ਨਿਊਜ਼ਾਂ ਦੋ ਨੇ। ਇੱਕ ਪਾਸੇ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ 1 ਫੁੱਟ ਤੱਕ ਘਟਿਆ ਹੈ, ਤਾਂ ਦੂਜੇ ਪਾਸੇ ਨਾਲ ਤੁਹਾਨੂੰ ਇੱਕ ਹੋਰ ਖਬਰ ਦੱਸ ਦਈਏ, ਜੋ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਗਏ ਸੀ 8-8 ਫੁੱਟ ਤੱਕ, ਉਹਨਾਂ ਨੂੰ ਹੁਣ ਵਧਾ ਕੇ 10-10 ਫੁੱਟ ਤੱਕ ਕਰ ਦਿੱਤਾ ਗਿਆ। ਤਾਂ ਆਪਣੇ ਆਪ 'ਚ ਇੱਕ ਵੱਡੀ ਤੇ ਅਹਿਮ ਜਾਣਕਾਰੀ ਹੈ, ਜੋ ਭਾਖੜਾ ਦੇ ਫਲੱਡ ਗੇਟ 8-8 ਫੁੱਟ ਤੱਕ ਖੋਲ੍ਹੇ ਸੀ, ਉਹਨਾਂ ਨੂੰ ਹੁਣ 10-10 ਫੁੱਟ ਤੱਕ ਖੋਲ੍ਹ ਦਿੱਤਾ ਗਿਆ, ਕਿਉਂਕਿ ਭਾਖੜਾ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਸੀ। ਤਕਰੀਬਨ 1680 ਹੋਣ ਦੇ ਵਿੱਚ ਸਵਾ ਕੁ ਫੁੱਟ ਹੀ ਫਾਸਲਾ ਬਚਿਆ, ਤਾਂ ਜਿਸ ਦੇ ਵਜੋਂ ਇੱਕ ਵੱਡਾ ਫੈਸਲਾ ਲਿਆ ਗਿਆ ਕਿ ਫਲੱਡ ਗੇਟ ਖੋਲ੍ਹਣੇ ਚਾਹੀਦੇ ਹੈ। ਦਰਿਆ ਸਤਲੁਜ ਦੇ ਵਿੱਚ ਪਾਣੀ ਦੀ ਆਮਦ ਲਗਾਤਾਰ ਜਾਰੀ ਸੀ, ਪਰ ਇਸ ਵਕਤ ਦੀ ਦੂਜੇ ਪਾਸੇ ਇਹ ਵੀ ਬ੍ਰੇਕਿੰਗ ਨਿਊਜ਼ ਹੈ ਕਿ 1 ਫੁੱਟ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਹੈ। ਪਰ ਦੂਜੇ ਪਾਸੇ ਨਾਲ ਇਹ ਵੀ ਇੱਕ ਚਿੰਤਾ ਕਰਨ ਵਾਲੀ ਗੱਲ ਹੈ, ਜੋ ਭਾਖੜਾ ਦੇ ਫਲੱਡ ਗੇਟ 8-8 ਫੁੱਟ ਤੱਕ ਖੋਲ੍ਹੇ ਗਏ ਸੀ, ਉਹਨਾਂ ਨੂੰ ਵਧਾ ਕੇ 10-10 ਫੁੱਟ ਤੱਕ ਕਰ ਦਿੱਤਾ ਗਿਆ ਹੈ। ਗੱਲ ਸਾਫ਼ ਹੈ ਕਿ ਜੇਕਰ 1 ਫੁੱਟ ਤੱਕ ਫਲੱਡ ਗੇਟ ਖੋਲ੍ਹੇ ਜਾਂਦੇ ਆ ਤਾਂ ਪਾਣੀ ਥੋੜ੍ਹਾ ਨਿਕਲੇਗਾ, 2 ਤੱਕ ਥੋੜ੍ਹਾ ਹੋਰ ਵੱਧ ਜਾਏਗਾ, 3 ਤੱਕ ਹੋਰ, 4 ਤੱਕ ਹੋਰ। ਜਿੱਦਾਂ ਇਹ ਫਲੱਡ ਗੇਟ ਉੱਪਰ ਆਪਾਂ ਕਰੀ ਜਾਵਾਂਗੇ, ਜਿਸ ਤਰ੍ਹਾਂ ਕਿ ਇਸ ਤਰ੍ਹਾਂ ਫੁੱਟ ਆਉਂਦਾ, 1 ਫੁੱਟ ਤੱਕ, 2 ਫੁੱਟ, 3 ਫੁੱਟ, 4 ਫੁੱਟ, ਤਾਂ 5 ਫੁੱਟ, ਤਾਂ ਇਸੇ ਤਰ੍ਹਾਂ ਫਿਰ ਉਹ ਫਲੱਡ ਜੋ ਗਿਣਤੀ ਸੀ ਉਹ ਉੱਪਰ ਤੱਕ ਵੱਧਦੀ ਗਈ, ਤਾਂ ਹੁਣ ਉਹ 10-10 ਫੁੱਟ ਤੱਕ ਫਲੱਡ ਗੇਟ ਖੋਲ੍ਹ ਦਿੱਤੇ ਗਏ। ਤਾਂ ਕਿਤੇ ਨਾ ਕਿਤੇ ਚਿੰਤਾ ਕਰਨ ਵਾਲੀ ਗੱਲ ਹੈ, ਚਿੰਤਾ ਦਾ ਵਿਸ਼ਾ ਹੈ। ਦੂਜੇ ਪਾਸੇ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਲਗਾਤਾਰ ਬੱਦਲ ਫਟ ਰਿਹਾ ਹੈ, ਤਾਂ ਕਿਤੇ ਨਾ ਕਿਤੇ ਚਿੰਤਾ ਫੇਰ ਵਧਾ ਸਕਦੇ ਹੈ। ਪ੍ਰਸ਼ਾਸਨ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਜੋ ਹੈ ਵੱਡੇ ਪੱਧਰ ਤੇ ਪਾਣੀ ਛੱਡਿਆ ਜਾ ਸਕਦਾ ਹੈ। ਹੁਣ ਤੱਕ ਦੀ ਜੋ ਅਪਡੇਟ ਹੈ, ਜੋ ਰੋਪੜ ਤੋਂ ਪਾਣੀ ਛੱਡਿਆ ਜਾਣਾ, 76,000 ਕਿਊਸਕ ਪਾਣੀ ਦੀ ਲਗਭਗ ਤਿਆਰੀ ਕਰ ਲਈ ਗਈ ਹੈ। ਤਾਂ ਆਪਣੇ ਆਪ 'ਚ ਤਿੰਨ ਅਪਡੇਟਾਂ ਵੱਡੀਆਂ ਨਿਕਲ ਕੇ ਸਾਹਮਣੇ ਆਈਆਂ। ਇੱਕ ਪਾਸੇ ਭਾਖੜਾ ਦੇ ਫਲੱਡ ਗੇਟ ਜਿਹੜੇ 8-8 ਫੁੱਟ ਤੱਕ ਖੁੱਲ੍ਹੇ ਗਏ ਸੀ, ਉਹਨਾਂ ਨੂੰ ਹੁਣ 10-10 ਫੁੱਟ ਤੱਕ ਖੋਲ੍ਹ ਦਿੱਤਾ ਗਿਆ। ਦੂਜੇ ਪਾਸੇ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ 1 ਫੁੱਟ ਤੱਕ ਘਟਿਆ ਹੈ। ਤਾਂ ਤੀਜੀ ਗੱਲ ਕਿ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਔਰ ਉਸ ਤੋਂ ਅੱਗੇ ਆਪਾਂ ਜੇਕਰ ਭਾਖੜੇ ਦੀ ਹੁਣ ਗੱਲ ਕਰੀਏ ਤਾਂ ਉਸ ਦਾ ਲੈਵਲ 1680 ਫੁੱਟ ਹੋਣ ਦੇ ਵਿੱਚ ਕੁਝ ਹੀ ਸਮਾਂ ਲੱਗ ਸਕਦਾ ਹੈ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ ਤਾਂ ਗੱਲ ਸਾਫ਼ ਉੱਥੇ ਹੋ ਜਾਂਦੀ ਹੈ ਕਿ ਇਸ ਦਾ ਜੋ ਲੈਵਲ ਹੋਰ ਵਧੇਗਾ। ਤਕਰੀਬਨ 1680 ਹੋਣ ਦੇ ਵਿੱਚ ਤਕਰੀਬਨ ਸਵਾ ਕੁ ਫੁੱਟ ਦਾ ਹੀ ਫਾਸਲਾ ਹੈ। ਪਿਛਲੇ 4 ਦਿਨਾਂ ਦੇ ਵਿੱਚ ਤਕਰੀਬਨ 6 ਫੁੱਟ ਜੋ ਸੀ ਲੈਵਲ ਭਾਖੜਾ ਦਾ ਵਧਿਆ ਹੈ, ਤਾਂ ਰੋਪੜ ਦੇ ਉੱਪਰ ਵਿੱਚੋਂ ਜੋ ਪਾਣੀ ਛੱਡਿਆ ਜਾਣਾ ਹੈ। ਅੱਗੇ ਜੋ ਫਿਰੋਜ਼ਪੁਰ ਦੇ ਇਲਾਕੇ ਨੇ, ਫਾਜ਼ਿਲਕਾ ਹੈ, ਉੱਥੇ ਪਹਿਲਾਂ ਹੀ ਬਹੁਤ ਜ਼ਿਆਦਾ ਤਬਾਹੀ ਮਚੀ ਹੋਈ ਹੈ, ਤਾਂ ਉਹਨਾਂ ਨੂੰ ਵੀ ਵੱਡੀ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜਿੱਥੇ ਪਹਿਲੇ ਪਾਣੀ ਬਹੁਤ ਜ਼ਿਆਦਾ ਹੈ ਤਾਂ ਫਿਰ ਉੱਥੇ ਹਰੀਕੇ ਹੈੱਡ ਵਰਕਸ ਦੇ ਉੱਤੇ ਪਹਿਲੇ ਬਹੁਤ ਜ਼ਿਆਦਾ ਪਾਣੀ ਚੱਲ ਰਿਹਾ ਹੈ, ਤਾਂ ਫਿਰ ਉੱਧਰ ਵੀ ਪਾਣੀ ਛੱਡਿਆ ਜਾਵੇਗਾ। ਤੇ ਪੰਜਾਬ ਦੇ ਲੋਕਾਂ ਨੂੰ ਸਤਰਕ ਰਹਿਣ ਦੀ ਲੋੜ ਹੈ।
ਜਿੰਨੇ ਵੀ ਤੁਹਾਡੇ ਆਸ-ਪਾਸ ਬੰਨ੍ਹ ਨੇ, ਤੁਸੀਂ ਉਹਨਾਂ ਦਾ ਇੱਕ ਵਾਰ ਦੌਰਾ ਜ਼ਰੂਰ ਕਰ ਲਿਓ ਕਿ ਬੰਨ੍ਹ ਬਿਲਕੁਲ ਸਹੀ ਹੈ, ਕਿਉਂਕਿ ਪ੍ਰਸ਼ਾਸਨ ਦਾ ਤਾਂ ਤੁਹਾਨੂੰ ਪਤਾ ਕਿ ਪ੍ਰਸ਼ਾਸਨ ਕਿੰਨਾ ਕੁ ਸੁਚੇਤ ਹੈ। ਬੀਤੇ ਦਿਨੀਂ ਬਹੁਤ ਜ਼ਿਆਦਾ ਬਾਰਿਸ਼ ਸੀ, ਚੱਲ ਅੱਜ ਸਵੇਰੇ ਬਾਰਿਸ਼ ਹੋਈ ਹੈ, ਪਰ ਸਾਰਾ ਦਿਨ ਬਾਰਿਸ਼ ਨਹੀਂ ਹੋਈ। ਤਾਂ ਪ੍ਰਸ਼ਾਸਨ ਦਾ ਤੁਹਾਨੂੰ ਪਤਾ ਕਿ ਕਿੰਨੀ ਕੁ ਸੇਵਾ ਨਿਭਾ ਰਿਹਾ, ਪਰ ਜੋ ਸਮਾਜ ਸੇਵਕ ਲੋਕ ਨੇ, ਜੋ ਕੰਮ ਕਰਨ ਵਾਲੇ ਲੋਕ ਨੇ, ਉਹ ਲਗਾਤਾਰ ਆਪਣੀ ਆਪਣੀ ਸੇਵਾ ਜ਼ਰੂਰ ਨਿਭਾ ਰਹੇ ਨੇ। ਦੂਜੇ ਪਾਸੇ ਜੇਕਰ ਅੱਗੇ ਮੁੰਡੀ ਚੋਹਲੀਆਂ ਪਿੰਡ ਹੈ ਜਾਂ ਫਿਰ ਲੋਹੀਆਂ ਦੇ ਨਜ਼ਦੀਕ ਮੰਡਾਲੇ ਦੇ ਛੰਨਾ ਪਿੰਡ ਜਾਂ ਬਹੁਤ ਸਾਰੇ ਹੋਰ ਪਿੰਡ ਨੇ ਇਹੋ ਜਿਹੇ, ਧੱਕਾ ਬਸਤੀ ਦਾ ਜੋ ਆਰਜੀ ਬੰਨ੍ਹ ਅੱਗੇ ਲਗਾਇਆ ਗਿਆ ਸੀ, ਉਹ ਵੀ ਕੱਲ੍ਹ ਟੁੱਟ ਗਿਆ ਸੀ ਦੇਰ ਰਾਤ ਤੱਕ। ਤਾਂ ਆਪਣੇ ਆਪ 'ਚ ਗੱਲਾਂ ਬਹੁਤ ਨੇ, ਚਿੰਤਾ ਕਰਨ ਵਾਲੀਆਂ ਗੱਲਾਂ ਨੇ। ਤਾਂ ਇਸ ਟਾਈਮ ਜੋ ਤੁਹਾਨੂੰ ਅਸੀਂ ਵੱਡੀ ਅਪਡੇਟ ਦਿੱਤੀ ਹੈ, ਜਿੱਥੇ 1 ਫੁੱਟ ਪਾਣੀ ਘਟਿਆ ਹੈ, ਤਾਂ ਦੂਜੇ ਪਾਸੇ ਫਲੱਡ ਗੇਟ ਖੁੱਲ੍ਹ ਗਿਆ ਹੈ, ਦੂਜੇ ਪਾਸੇ ਚਿੰਤਾ ਵੱਧ ਗਈ ਹੈ। ਲੋਕਾਂ ਨੂੰ ਪਹਿਲੇ ਹੀ ਬਹੁਤ ਜ਼ਿਆਦਾ ਡਰ ਸਤਾ ਰਿਹਾ ਸੀ, ਪਰ ਇੱਕ ਵਾਰ ਫਿਰ ਲੋਕ ਚਿੰਤਾ ਦੇ ਵਿੱਚ ਨੇ। ਲੋਕਾਂ ਦੇ ਝੋਨੇ ਤੁਸੀਂ ਸਾਹਮਣੇ ਤਸਵੀਰ ਦੇਖ ਸਕਦੇ ਹੋ। ਇਸ ਜਗ੍ਹਾ ਤੇ ਦਰਿਆ ਨਹੀਂ ਹੈ, ਦਰਿਆ ਇੱਥੋਂ ਥੋੜ੍ਹਾ ਦੂਰ ਹੈ, ਕਾਫੀ ਦੂਰ ਕਹਿ ਸਕਦੇ ਹਾਂ, ਥੋੜ੍ਹਾ ਨਹੀਂ। ਅੱਗੇ ਸਟੱਡ ਲੱਗੇ ਹੋਏ ਸੀ, ਉਹ ਸਾਰੇ ਪਾਣੀ ਦੇ ਭੇਟ ਚੜ੍ਹ ਗਿਆ, ਜਾਣੀ ਕਿ ਪਾਣੀ ਦੇ ਵਿੱਚ ਡਿੱਗ ਗਏ ਹੈ। ਤੇ ਦੂਜੇ ਪਾਸੇ ਝੋਨਾ ਡੁੱਬਿਆ ਹੋਇਆ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪਾਣੀ ਫੇਰ ਦੁਬਾਰਾ ਆ ਜਾਂਦਾ ਹੈ, ਤਾਂ ਦਰਿਆਵਾਂ ਦੇ ਅੰਦਰ ਜੋ ਝੋਨੇ ਨੇ, ਉਹਨਾਂ ਦੇ ਹਾਲਾਤ ਕੀ ਹੋਣਗੇ, ਤੁਸੀਂ ਉਹ ਅੰਦਾਜ਼ਾ ਲਗਾ ਸਕਦੇ ਹੋ। ਦਰਿਆਵਾਂ ਤੋਂ ਬਾਹਰ ਲਗਾਤਾਰ ਬਾਰਿਸ਼ ਹੋਈ ਹੈ, ਤਾਂ ਝੋਨਿਆਂ ਦੇ ਹਾਲਾਤ ਤਾਂ ਉੱਥੇ ਹੀ ਬਹੁਤ ਜ਼ਿਆਦਾ ਮਾੜੇ ਨੇ। ਤਾਂ ਜੋ ਜਿੱਦਾਂ ਮੈਂ ਕਿਹਾ ਕਿ ਮੁੰਡੀ ਚੋਹਲੀਆਂ ਅੱਗੇ ਜੋ ਧੱਕਾ ਬਸਤੀ ਹੈ, ਉੱਥੇ ਜੋ ਬੰਨ੍ਹ ਬਣਾਇਆ ਹੋਇਆ ਸੀ, ਮੇਨ ਧੂਸੀ ਬੰਨ੍ਹ, ਤਾਂ ਉਸ ਦੇ ਵਿੱਚ ਪਾਣੀ ਰਿਸਦਾ ਸੀ, ਉਹਦੇ ਵਿੱਚੋਂ ਸੇਮ ਚੱਲ ਪਈ ਸੀ, ਤਾਂ ਉੱਥੇ ਆਰਮੀ ਨੇ ਮੋਰਚਾ ਸੰਭਾਲ ਲਿਆ। ਤਾਂ ਆਰਮੀ ਲਗਾਤਾਰ ਕੰਮ ਕਰ ਰਹੀ ਹੈ ਉੱਥੇ। ਤਾਂ ਆਪਣੇ ਆਪ 'ਚ ਬਹੁਤ ਵੱਡੀ ਔਰ ਵੱਡੀ ਜਾਣਕਾਰੀ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਾਕੀ ਤੁਸੀਂ ਕੀ ਸੋਚਦੇ ਹੋ, ਤੁਸੀਂ ਕਿਸ ਏਰੀਏ ਤੇ ਸਾਨੂੰ ਦੇਖ ਰਹੇ ਹੋ, ਤੁਹਾਡੇ ਕੋਲ ਦਰਿਆਵਾਂ ਦੀ ਕੀ ਸਥਿਤੀ ਹੈ? ਬਿਆਸ ਦਰਿਆ ਦੀ ਹੈ ਜਾਂ ਘੱਗਰ ਦਰਿਆ ਦੇ, ਘੱਗਰ ਦਰਿਆ ਦੇ ਵੀ ਜਾਂਦੇ ਜਾਂਦੇ ਅਪਡੇਟ ਦੇ ਦਈਏ ਕਿ ਘੱਗਰ ਦਰਿਆ ਨੇ ਵੀ ਕਹਿਰ ਮਚਾਉਣਾ ਸ਼ੁਰੂ ਕਰ ਦਿੱਤਾ ਹੈ। ਮਾਨਸਾ ਤੋਂ ਅੱਗੇ ਸਰਦੂਲਗੜ੍ਹ ਹੈ, ਸਰਦੂਲਗੜ੍ਹ ਤੋਂ ਅੱਗੇ ਬਹੁਤ ਸਾਰੇ ਪਿੰਡ ਹੋਰ ਹੈ, ਤਾਂ ਉੱਥੇ ਲਗਾਤਾਰ ਘੱਗਰ ਦਾ ਜੋ ਜਲ ਪੱਧਰ ਵੱਧ ਰਿਹਾ ਹੈ, ਤਾਂ ਉੱਥੇ ਜੋ ਝੋਨੇ ਦੀ ਫਸਲ ਸੀ, ਉਹਨਾਂ ਵਿੱਚ ਪਾਣੀ ਵੜ ਚੁੱਕਿਆ ਹੈ, ਕਈ ਥਾਵਾਂ ਤੇ ਝੋਨੇ ਡੁੱਬ ਚੁੱਕੇ ਆ। ਤਾਂ ਪੂਰਾ ਪੰਜਾਬ ਹਾਈ ਅਲਰਟ ਤੇ ਹੈ, ਪੂਰੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਇਸ ਟਾਈਮ ਪੈ ਰਹੀ ਹੈ। ਤਾਂ ਲੋੜ ਹੈ ਹੁਣ ਇਕੱਠੇ ਹੋਣ ਦੀ। ਜੇਕਰ ਤੁਸੀਂ ਕਿਸੇ ਦਰਿਆਵਾਂ ਦੇ ਕੰਢਿਆਂ ਤੇ ਹੋ, ਜੇਕਰ ਦਰਿਆਵਾਂ ਦੇ ਅੰਦਰ ਹੋ, ਤਾਂ ਸੁਰੱਖਿਅਤ ਜਗ੍ਹਾ ਤੇ ਜ਼ਰੂਰ ਆ ਜਾਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ।